ਕੀ ਹੋਇਆ ਮਨਪ੍ਰੀਤ, ਉਦਾਸ ਕਿਉਂ ਹੈ?
ਯਾਰ, ਮੈਨੂੰ ਸਮਝ ਨਹੀਂ ਆ ਰਹੀ ਕਿਹੜੀ ਫੀਲਡ ਚੁਣੀਏ। ਆਉਣ ਵਾਲਾ ਸਮਾਂ ਤਾਂ ਬਿਲਕੁਲ ਡਿਜੀਟਲ ਹੈ, ਪਰ ਮੈਂ ਕੁਝ ਸਮਝ ਨਹੀਂ ਪਾ ਰਿਹਾ।
ਮਨਪ੍ਰੀਤ, ਤੂੰ ਆਪਣੇ ਭਵਿੱਖ ਬਾਰੇ ਚਿੰਤਤ ਨਾ ਹੋ। ਸਾਡੇ B.A.M Khalsa College ਦਾ ਕੰਪਿਊਟਰ ਵਿਭਾਗ ਤੁਹਾਡੇ ਲਈ ਬਹੁਤ ਵਧੀਆ ਚੋਣ ਹੋ ਸਕਦੀ ਹੈ।
ਕੀ ਇਸ ਵਿਭਾਗ ਵਿੱਚ ਨਵੇਂ ਕੋਰਸ ਅਤੇ ਕੰਮਕਾਜੀ ਤਜਰਬਾ ਮਿਲਦਾ ਹੈ?
ਬਿਲਕੁਲ! Digital marketing, website design, graphic design ਅਤੇ ਰਿਸਰਚ ਪੇਪਰ ਵਰਗੇ ਕਲੱਬ ਵੀ ਹਨ, ਜਿੱਥੇ ਤੂੰ ਆਪਣੇ ਹੁਨਰ ਨੂੰ ਨਿਖਾਰ ਸਕਦਾ ਹੈ।
ਵਾਹ, ਇਹ ਤਾਂ ਬਹੁਤ ਵਧੀਆ ਮੌਕਾ ਲੱਗਦਾ ਹੈ। ਮੈਨੂੰ ਇਹਨਾਂ ਕੋਰਸਾਂ ਬਾਰੇ ਹੋਰ ਜਾਣਕਾਰੀ ਕਿੱਥੇ ਮਿਲ ਸਕਦੀ ਹੈ?
ਤੂੰ B.A.M Khalsa College, Garhshankar ਦੀ ਕੰਪਿਊਟਰ ਵਿਭਾਗ ਦੀ ਵੈੱਬਸਾਈਟ computer.bamkc.edu.in ਜਾਂ ਵਿਭਾਗ ਦੇ ਅਧਿਆਪਕਾਂ ਨਾਲ ਗੱਲ ਕਰ।
ਸ਼ੁਕਰੀਆ ਸਿਮਰਨ, ਹੁਣ ਮੈਂ ਆਪਣੇ ਭਵਿੱਖ ਬਾਰੇ ਹੋਰ ਵਿਸ਼ਵਾਸੀ ਮਹਿਸੂਸ ਕਰ ਰਿਹਾ ਹਾਂ।
ਕੰਪਿਊਟਰ ਵਿਭਾਗ, ਤੁਹਾਡਾ ਭਵਿੱਖ, ਸਾਡੀ ਜ਼ਿੰਮੇਵਾਰੀ।